ਸਮਾਜ ਦੀ ਬਿਹਤਰੀ ਵਾਸਤੇ ਜਿੱਦਾਂ ਇਹ ਰਜਿੰਦਰ ਜੀ ਨੇ ਸਤਿਗੁਰੂ Kabirpanth ਮਹਾ ਜਿਹੜੀ ਸੁਸਾਇਟੀ ਹੈ, ਸੇਵਾ ਸੁਸਾਇਟੀ ਨੇ ਕੰਮ ਕੀਤਾ ਹੈ। ਔਰ ਅੱਜ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਆਪਾਂ ਇਹੋ ਜਿਹਾ ਆਯੋਜਨ ਹੋਰ ਕਰਨੇ ਹੈ ਔਰ ਤਨ ਮਨ ਧਨ ਦੇ ਨਾਲ। ਮੇਰੇ ਖਿਆਲ ਜਿੰਨੀ ਤਾਕਤ ਤੁਹਾਡੇ ਕੋਲ ਹੈ, ਇੰਨੀ ਤਾਕਤ ਕਿਸੇ ਕੋਲ ਨਹੀਂ। ਤੁਹਾਡੇ ਕੋਲ ਮੈਂ ਕਹਿ ਰਿਹਾ, ਤੁਸੀਂ ਸੰਸਾਰ ਨੂੰ ਜਨਮ ਦਿੱਤਾ ਹੈ। ਅਸੀਂ ਵਰਤਮਾਨ ਵਿੱਚ ਜੀਣਾ ਕਿੱਦਾਂ ਹੈ, ਸਾਡੀਆਂ ਲੋੜਾਂ ਨੇ, ਜ਼ਰੂਰਤਾਂ ਨੇ, ਉਹ ਜ਼ਰੂਰਤਾਂ ਦੀ ਪੂਰਤੀ ਵਾਸਤੇ ਸਾਧ ਸੰਗਤ ਜੀ ਮੇਰੀ ਬੇਨਤੀ ਹੈ ਕਿ ਅਸੀਂ ਇਕੱਠੇ ਹੋਣਾ ਹੈ। ਇਹ ਜ਼ਰੂਰਤਾਂ ਦੀ ਪੂਰਤੀ ਰਾਜਨੀਤੀ ਨੇ ਕਰਨੀ ਹੈ ਔਰ ਉਹਦੇ ਵਿੱਚ ਆਪਣੀ ਤਾਕਤ ਵਧਾਉਣੀ ਹੈ। ਮੈਂ ਵਿਸ਼ਾ ਤਾਂ ਨਹੀਂ, ਲੇਕਿਨ ਸਮਾਜ ਇਕੱਠਾ ਹੋਇਆ ਹੈ ਔਰ ਸਮਾਜ ਅੱਛਾ ਸਮਾਜ ਅਸੀਂ ਬਣਾਉਣਾ ਹੈ। ਸਭ ਨੂੰ ਅਸੀਂ ਮਿਲ ਕੇ ਚੱਲਣਾ, ਸਾਰਿਆਂ ਨਾਲ ਪ੍ਰੇਮ ਨਾਲ ਚੱਲਣਾ ਹੈ, ਸਭ ਦਾ ਸਤਿਕਾਰ ਕਰਨਾ ਹੈ। ਸਾਰੇ ਸਾਡੇ ਵਰਗੇ ਹੈ, ਬਸ ਇਹ ਸਮਝਣਾ ਅਸੀਂ, ਕੋਈ ਦ્વੈਤ ਭਾਵ ਨਹੀਂ। ਆਪਣੇ ਘਰ ਵਿੱਚ ਖਾਓ, ਦੂਸਰੇ ਨੂੰ ਵੀ ਦਿਓ। ਕਬੀਰ ਜਗ ਮੈਂ ਆਏ ਕੇ ਦੋ ਬਾਤੇਂ ਕਰ ਲੈ, ਇੱਕ ਸਾਹਿਬ ਕੀ ਬੰਦਗੀ, ਇੱਕ ਭੂਖੇ ਕੋ ਕਛੂ ਦੇ। ਜਿਹੜਾ ਮੇਰੇ ਘਰ ਦੇ ਕੋਲ ਨਜ਼ਦੀਕ ਕੋਈ ਹੈ, ਉਹਦੀ ਭੁੱਖ ਦੇਖੋ ਹੈ ਤਾਂ ਨਹੀਂ, ਉਹਨੂੰ ਵੀ ਦਿਓ। ਘਰ ਕੋਈ ਆ ਗਿਆ, ਉਹਨੂੰ ਪੁੱਛੋ, ਦੁਤਕਾਰੋ ਨਾ ਕਦੇ ਕਿਸੇ ਨੂੰ। ਦਰਵਾਜ਼ੇ ਦੇ ਅੱਗੇ ਆ ਗਿਆ ਤਾਂ ਇਹ ਦੁਤਕਾਰ ਨਾ ਦਿਓ, ਚੱਲ ਅੱਗੇ ਭੱਜ। ਇਹ ਮੌਕਾ ਸਾਧ ਸੰਗਤ ਜੀ ਦੇਣਾ ਪੈਂਦਾ ਹੈ। ਇਸ ਕਰਕੇ ਬੁਰਾਈ ਤੋਂ ਬਚਣਾ ਹੈ, ਅੱਛਾਈ ਨੂੰ ਗ੍ਰਹਿਣ ਕਰਨਾ, ਕਿਉਂਕਿ।